ਦੀ ਨਿਊਯਾਰਕ ਟਾਈਮ ਨੇ ਹੈਡਲਾਈਨਸ ਛਾਪੀ ਆ ਪਈ "India and Canada move to mend rift over Sikh activist killing." ਵੀ ਜਿਹੜਾ ਸਿੱਖ ਐਕਟਿਵਿਸਟ ਭਾਈ ਹਰਦੀਪ ਸਿੰਘ ਨਿੱਜਰ ਨੂੰ ਜਦੋਂ 2 ਸਾਲ ਪਹਿਲਾਂ ਅੱਜ ਦੇ ਡੇਟ ਸ਼ਹੀਦ ਕੀਤਾ ਗਿਆ ਸੀ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਹੀ ਪਾਰਲੀਮੈਂਟ ਵਿੱਚ ਖੜ ਕੇ ਕਿਹਾ ਸੀ ਵੀ ਇੰਡੀਆ ਦੇ ਏਜੰਟਸ ਜਾਂ ਇੰਡੀਆ ਦੀ ਸਰਕਾਰ ਇਨਵੋਲਵ ਹੈਗੀ ਆ। 2 ਸਾਲਾਂ ਬਾਅਦ ਮੋਦੀ ਸਾਹਿਬ ਆਏ ਹੋਏ ਸੀ G7 meeting ਤੇ, ਤੇ ਹੁਣ ਇੰਡੀਆ ਤੇ ਕੈਨੇਡਾ ਉਸ ਰਿਫਟ ਨੂੰ ਘਟਾਉਣ ਲਈ ਦੋਨਾਂ ਨੇ ਡਿਪਲੋਮੈਟਿਕ ਜਿਹੜੇ ਮਿਸ਼ਨ ਹੈਗੇ ਆ ਉਹਨਾਂ ਦੇ, ਉਹ ਅਪੁਆਇੰਟ ਕਰਨ ਜਾ ਰਹੇ ਹੈਗੇ ਆ। ਸੋ ਨਵੇਂ ਹਾਈ ਕਮਿਸ਼ਨਰ ਜਾਂ ਅੰਬੈਸਡਰ ਜਿਹੜੇ ਆ ਉਹ ਅਪੁਆਇੰਟ ਕੀਤੇ ਜਾਊਗੇ ਤਾਂ ਕਿ ਵੀਜ਼ਾ ਪ੍ਰੋਸੈਸਿੰਗ ਸਰਵਿਸਿਜ਼ ਰਿਸਟੋਰ ਕੀਤੀਆਂ ਜਾ ਸਕਣ। ਇਹ ਉਸ ਟਾਈਮ ਤੇ ਹੋਇਆ ਜਿਸ ਟਾਈਮ ਦੇ ਉੱਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜਿਹੜੇ ਇੰਡੀਆ ਦੇ ਆ, ਉਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ G7 nation ਦੀ ਸਮਿਟ ਜੋ ਕੈਨਾਸਕਸ ਜੋ ਅਲਬਰਟਾ 'ਚ ਹੋਈ ਆ, ਉੱਥੇ ਮਿਲੇ ਹੈਗੇ ਆ। ਇਹਦੇ ਵਿੱਚ ਉਹਨਾਂ ਨੇ ਕਾਫੀ ਜਿਹੜੀ ਆ ਗੱਲਬਾਤ ਇਸ ਇਸ਼ੂ ਦੇ ਉੱਤੇ ਕੀਤੀ ਆ। ਹਾਲਾਂਕਿ ਮਾਰਕ ਕਾਰਨੀ ਉਹਨਾਂ ਦਾ ਸਿੱਖ ਜਥੇਬੰਦੀਆਂ ਵੱਲੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਦਾ ਕਾਫੀ ਜ਼ਿਆਦਾ ਜਿਹੜਾ ਵਿਰੋਧ ਵੀ ਹੋਇਆ ਸੀਗਾ। ਇੰਡੀਆ ਗਵਰਨਮੈਂਟ ਭਾਈ ਹਰਦੀਪ ਸਿੰਘ ਨਿੱਜਰ ਨੂੰ ਹਮੇਸ਼ਾ ਅੱਤਵਾਦੀ ਕਹਿੰਦੀ ਰਹੀ ਹੈਗੀ ਆ। ਹਾਲਾਂਕਿ ਉਹ ਇਲੈਕਟਡ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਕੋਈ ਵੀ ਇੱਕ ਪੁਲਿਸ ਰਿਪੋਰਟ ਜਾਂ ਕਿਸੇ ਤਰ੍ਹਾਂ ਦੀ ਉਹਨਾਂ ਦੇ ਅਗੇਂਸਟ ਨਹੀਂ ਸੀਗੀ। ਸੋ 2 ਸਾਲਾਂ ਬਾਅਦ ਇੰਡੀਆ ਦੀ ਸਰਕਾਰ ਕੈਨੇਡਾ ਦੀ ਸਰਕਾਰ ਨਾਲ ਮਿਲ ਕੇ ਹੁਣ ਫੇਰ ਆਪਣੇ ਰਿਲੇਸ਼ਨ ਜਿਹੜੇ ਆ ਵਧੀਆ ਬਣਾਉਣ ਜਾ ਰਹੇ ਹੈਗੇ ਆ। ਹਾਲਾਂਕਿ G7 ਦੀਆਂ ਮੀਟਿੰਗ ਦੇ ਦੌਰਾਨ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਦੇ ਉੱਤੇ ਸਟੇਟਮੈਂਟ ਜਾਰੀ ਕੀਤੀ ਹੈ ਕਿ ਸਾਰੇ ਮੁਲਕ ਜਿਹੜੇ ਆ G7 ਕੰਟਰੀਆਂ ਦੇ, ਉਹ ਦਬਾਅ ਬਣਾਉਗੇ। ਰਿਪੋਰਟਾਂ ਜਿਹੜੀਆਂ ਆ ਰਹੀਆਂ ਹੈਗੀਆਂ ਕਿ ਵਿਦੇਸ਼ੀ ਜਿਹੜੀ ਹੋਰ ਫੋਰਨ ਇੰਟਰਫੀਰੈਂਸ ਬਹੁਤ ਜ਼ਿਆਦਾ ਹੁੰਦੀ ਆ, ਇਹ ਇੱਕ ਹਮਲਾ ਹੀ ਸਮਝਿਆ ਜਾਂਦਾ ਹੈਗਾ ਕੈਨੇਡਾ ਵੱਲੋਂ। ਸੋ ਉਸ ਇਸ਼ੂ ਦੇ ਉੱਤੇ ਉਹਨਾਂ ਨੇ ਇੱਕ ਸਟੇਟਮੈਂਟ ਵੀ ਜਿਹੜੀ ਆ ਜੁਆਇੰਟਲੀ ਸਾਰੇ ਮੁਲਕਾਂ ਨੇ ਜਾਰੀ ਕੀਤੀ ਹੈਗੀ ਆ।
ਜੀ ਬਿਲਕੁਲ। ਸੋ ਹਰਜੋਤ ਸਿੰਘ ਜੀ, ਉਹ ਵੀ ਸਟੇਟਮੈਂਟ ਜਿਹੜੀ ਉਹ ਆਪਾਂ ਸ਼ੇਅਰ ਕਰਦੇ ਹਾਂ, ਦਿਖਾਉਂਦੇ ਹਾਂ ਵੀ G7 ਦੀ ਸਮਿਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਆ, ਉਸ ਨੂੰ ਲੈ ਕੇ ਜਿਹੜੀ ਸਟੇਟਮੈਂਟ ਜਾਰੀ ਹੋਈ ਆ, ਵੀ ਉਹਨਾਂ ਨੇ ਚਿੰਤਾ ਜਿਹੜੀ ਉਹ ਪ੍ਰਗਟਾਈ ਆ ਟਰਾਂਸਨੈਸ਼ਨਲ ਰਿਪਰੈਸ਼ਨ ਦੀ, ਅਗਰੈਸਿਵ ਜਿਹੜਾ ਫਾਰਮ ਆ ਕਹਿੰਦੇ ਵੀ ਫੋਰਨ ਇੰਟਰਫੀਅਰੈਂਸ ਦਾ, ਜਿੱਥੇ ਸਟੇਟ ਤੇ ਆਪਣੀਆਂ ਪ੍ਰੋਕਸੀਜ਼ ਦੇ ਜ਼ਰੀਏ ਇੱਥੇ ਲੋਕਾਂ ਨੂੰ ਇੰਟੀਮੀਡੇਟ, ਹਰਾਸ ਤੇ ਜਿਹੜੀਆਂ ਉਹ ਖਤਰਾ ਜਿਹੜੀਆਂ ਉਹ ਪੈਦਾ ਕਰਦੀਆਂ ਤੇ ਲੋਕਾਂ ਨੂੰ ਆਪਣੇ ਨਾਲ ਮਿਲਾ ਕੇ ਚਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰਦੀਆਂ। ਕਹਿੰਦੇ ਵੀ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ, ਸਟੇਟ ਦੀ ਸੋਵਰਨਿਟੀ ਨੂੰ, ਸੇਫਟੀ ਤੇ ਹਿਊਮਨ ਰਾਈਟ ਦੇ ਵਿਕਟਮਸ ਦੇ ਲਈ ਇੱਕ ਵੱਡੀ ਜਿਹੜੀ ਉਹ ਮੁਸ਼ਕਲ ਜਿਹੜੀ ਉਸ ਦੇ ਵਿੱਚ ਰਹਿੰਦੀ ਹੈਗੀ ਆ। ਸੋ ਕਹਿੰਦੇ ਵੀ ਜਿੰਨੇ ਵੀ G7 ਦੇ ਆ, ਉਹਨਾਂ ਨੇ ਮਲਟੀ ਸਟੇਕ ਹੋਲਡਰ ਡਾਇਲੌਗ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਜਿਹੜਾ ਉਹ ਹੋਣਾ ਚਾਹੀਦਾ ਆ, ਤਾਂ ਜੋ ਸਾਰੇ ਹੀ ਜਾਣੇ ਸਿਵਲ ਸੁਸਾਇਟੀ ਦੇ ਵਿੱਚ, ਅਕੈਡਮੀਆਂ, ਪ੍ਰਾਈਵੇਟ ਸੈਕਟਰ ਇਸ ਚੀਜ਼ ਦੇ ਇੰਪੋਰਟੈਂਟ ਰੋਲ ਨੂੰ ਜਿਹੜਾ ਉਹ ਸਮਝ ਜਿਹੜਾ ਹੋ ਸਕਣ। ਸੋ ਸਪੋਰਟ ਕਰਨ ਦੀ ਲੋੜ ਆ ਜਿਹੜੇ ਟਾਰਗੇਟ ਹੋਏ ਨੇ TNR ਦੇ, ਜਿਹੜੇ ਵੀ ਸਿਵਲ ਸੁਸਾਇਟੀ ਦੇ ਮੈਂਬਰ ਆ। ਡਿਜੀਟਲ TNR detection academy ਜਿਹੜੀ ਉਹ ਸ਼ੁਰੂ ਕਰਨ ਦੀ ਇਹਨਾਂ ਨੇ ਗੱਲ ਕੀਤੀ ਆ। TNR ਰੈਜ਼ਿਲੀਅੰਸ ਤੇ ਰਿਸਪਾਂਸ ਫਰੇਮਵਰਕ ਉਹ ਡਿਵੈਲਪ ਕਰਨ ਦੀ ਗੱਲ, ਤੇ ਇਸ ਦੀ ਓਵਰਆਲ ਕਿੱਦਾਂ ਇਸ ਨੂੰ ਜਿਹੜਾ ਉਹ ਸਮਝਿਆ ਜਾ ਸਕੇ, ਗਲੋਬਲ ਅੰਡਰਸਟੈਂਡਿੰਗ ਇਸ ਥ੍ਰੈਟ ਦੀ, ਉਹਦੇ ਬਾਰੇ ਜਿਹੜਾ ਇੱਕ ਮਤਾ ਇਹਨਾਂ ਨੇ ਹੁਣ ਲਿਆਂਦਾ ਹੈਗਾ ਆ। ਹਰਜੋਤ ਸਿੰਘ ਜੀ, ਹੁਣ ਇਹ ਸਮਝ ਨਹੀਂ ਆ ਰਹੀ ਵੀ ਇਸ ਟਾਈਮ ਚੱਲ ਕੀ ਰਿਹਾ ਆ। ਹੁਣ ਕਨਫਿਊਜ਼ਨ ਇਸ ਲਈ ਵੀ ਆ ਵੀ ਇੱਕ ਪਾਸੇ ਤਾਂ ਤੁਸੀਂ ਆਪਸ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜਦੋਂ ਕੈਨੇਡਾ ਦੀ ਧਰਤੀ ਦੇ ਉੱਤੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ, ਕੈਨੇਡੀਅਨ ਸੋਵਰਨਟੀ ਨੂੰ ਛਿੱਕੇ ਟੰਗ ਕੇ ਉਹਨਾਂ ਦੀ ਅਸੈਸੀਨੇਸ਼ਨ ਕੀਤੀ ਜਾਂਦੀ ਆ, ਭਾਈ ਨਿੱਜਰ ਹੋਣਾਂ ਦਾ ਸ਼ਹਾਦਤ ਹੁੰਦੀ ਆ, ਤੁਸੀਂ ਉਹਨਾਂ ਦਿਨਾਂ ਦੇ ਵਿੱਚ ਉਸ ਮੁਲਕ ਦੇ ਨਾਲ ਜਿਸ ਉੱਤੇ ਉਹਦੇ ਪ੍ਰਾਈਮ ਮਿਨਿਸਟਰ ਨੇ ਦੋਸ਼ ਜਿਹੜੇ ਉਹ ਲਾਏ ਹੋਣ, ਉਹਨਾਂ ਦੇ ਨਾਲ ਤੁਸੀਂ ਆਪਣੇ high commissioner, ambassadors, trade talk, visa processing ਤੇ ਹੋਰ ਜਿਹੜੀਆਂ ਸਰਵਿਸਿਜ਼ ਆ ਉਹਨਾਂ ਨੂੰ ਮੁੜ ਦੁਬਾਰਾ ਰਿਸਟੋਰ ਕਰਨ ਦੀ ਜਿਹੜੀ ਉਹ ਗੱਲ ਤੁਸੀਂ ਉਹ ਕਰ ਰਹੇ ਹੈਗੇ ਆ। ਸੋ ਮੋਦੀ ਹੁਣੀ ਜਿਹੜੇ ਆ ਇੰਡੀਆ ਤੋਂ ਤੇ ਕੈਨੇਡੀਅਨ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆ, ਉਹ G7 ਦੀ ਨੇਸ਼ਨਸ ਦੀ ਸਮਿਟ ਅਲਬਰਟਾ ਦੇ ਵਿੱਚ ਉਦੋਂ ਉਹਨਾਂ ਨੇ ਮੁਲਾਕਾਤ ਕੀਤੀ ਸੀ। ਅਜੇ ਆਪਾਂ ਜਿੱਦਾਂ ਪਹਿਲਾਂ ਵੀ ਦੱਸਿਆ ਵੀ G7 ਦਾ ਮੈਂਬਰ ਤਾਂ ਨਹੀਂ ਹੈ ਇੰਡੀਆ, ਪਰ ਬਹੁਤ ਲੇਲੜੀਆਂ ਕੱਢੀਆਂ ਆਉਣ ਦੇ ਲਈ, ਪਰ ਇਵੈਂਚੁਅਲੀ ਸੱਦਾ ਜਿਹੜਾ ਉਹਨਾਂ ਨੂੰ ਹੁਣ ਮਿਲ ਗਿਆ ਤੇ ਇੱਕ ਹੁਣ ਨਵੇਂ ਪਾਸੇ ਨੂੰ ਗੱਲ ਜਿਹੜੀ ਉਹ ਤੁਰੀ ਆ। ਇਹਨਾਂ ਲੀਡਰਸ ਦੇ ਦੁਆਰਾ ਜਿਹੜੇ ਹਾਈ ਕਮਿਸ਼ਨਰਸ ਆ ਉਹਨਾਂ ਨੂੰ ਡੈਜ਼ਿਗਨੇਟ ਕਰਨ ਦੇ ਲਈ ਕਹਿੰਦੇ ਵੀ ਆਪਸ ਦੇ ਵਿੱਚ ਸੰਧੀ ਜਿਹੜੀ ਉਹ ਹੋ ਗਈ ਆ, ਐਗਰੀ ਕਰ ਗਏ ਨੇ, ਮੰਨ ਚੁੱਕੇ ਨੇ ਤੇ ਕਹਿੰਦੇ ਰੈਗੂਲਰ ਸਰਵਿਸਿਜ਼ ਤੇ ਬਿਜ਼ਨੈਸਸ ਦੇ ਲਈ ਦੋਨਾਂ ਮੁਲਕਾਂ ਦੇ ਵਿੱਚ ਜਿਹੜਾ ਕੰਮਕਾਜ ਆ ਉਸ ਨੂੰ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਤੁਸੀਂ ਦੇਖੋ ਵੀ ਨਿਊਯਾਰਕ ਟਾਈਮਜ਼ ਦੀ ਜਿਹੜੀ ਮੇਨ ਹੈਡਲਾਈਨ ਦੇ ਵਿੱਚ ਵੀ ਇਹੀ ਆ ਵੀ India and Canada move to mend rift over Sikh activist killing. ਕੀ ਜਿਹੜਾ ਆ ਉਹ ਇਸ ਟਾਈਮ 2 ਸਾਲ ਜਦੋਂ ਭਾਈ ਨਿੱਜਰ ਹੋਣਾਂ ਦੀ ਸ਼ਹਾਦਤ ਹੁੰਦੀ ਆ, ਆਪਾਂ ਨੂੰ ਦੇਖਿਆ ਸਿੱਖਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਦੁਨੀਆ ਦੀਆਂ ਵੱਡੀਆਂ ਅਖਬਾਰਾਂ, ਮੁਲਕਾਂ ਨੇ ਇੱਕ ਵੱਖਰੇ ਧਿਰ ਦੇ ਉੱਤੋਂ ਜਿਹੜਾ ਉਹਨਾਂ ਨੂੰ ਪਛਾਣਿਆ, ਇੱਕ ਨੇਸ਼ਨ ਦੇ ਤੌਰ ਦੇ ਉੱਤੇ ਇੱਕ ਹਿਸਾਬ ਦੇ ਨਾਲ ਮੋਹਰ ਲਾਈ। ਪਰ ਅੱਜ ਇੰਡੀਆ ਦਾ ਜਿਹੜਾ ਜ਼ੋਰ ਇੱਕ ਵਾਰੀ ਫੇਰ ਜਿਹੜਾ ਦੁਬਾਰਾ ਆ ਉਹ ਉੱਧਰ ਚੱਲ ਰਿਹਾ ਆ। ਕੈਨੇਡਾ ਦੇ ਵਿੱਚ ਜਿੱਥੇ G7 summit ਦੇ ਦੌਰਾਨ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਿੱਲ ਦੇ ਉੱਤੇ ਜਿਹੜਾ ਮਤਾ ਲਿਆਂਦਾ ਜਾਂਦਾ ਆ, ਸਾਂਝੀ ਸਟੇਟਮੈਂਟ ਜਾਰੀ ਕੀਤੀ ਜਾਂਦੀ ਆ, ਉਸੇ ਦਰਮਿਆਨ ਇੰਡੀਆ ਤੇ ਕੈਨੇਡਾ ਆਪਣੇ ਜਿਹੜੇ ਸਫਾਰਤਖਾਨੇ ਆ ਉਹਨਾਂ ਨੂੰ ਭਰ ਕੇ ਰੈਗੂਲਰ ਸਰਵਿਸਿਜ਼ ਦੁਬਾਰਾ ਜਿਹੜੀਆਂ ਉਹ ਸ਼ੁਰੂ ਕਰਨ ਜਾ ਰਿਹਾ ਆ। ਸ਼ੁਰੂ ਕਦੋਂ ਕਰ ਰਿਹਾ ਆ? ਭਾਈ ਨਿੱਜਰ ਹੋਣਾਂ ਦੀ ਅਸੈਸੀਨੇਸ਼ਨ, ਉਹਨਾਂ ਦੀ ਸ਼ਹਾਦਤ ਦੇ ਦਿਨਾਂ ਦੇ ਦੌਰਾਨ। ਸੋ ਇਹਦੇ ਵਿੱਚ ਜਿਹੜੇ ਕੈਨੇਡਾ ਦੇ ਵਿੱਚ ਉਹ ਤਾਂ ਦੇਖੋ ਕਾਫੀ ਸਿੱਖਾਂ ਨੇ ਦਬਾਅ ਪਾਇਆ ਆ, ਉਲਟ ਵੀ ਆ, ਮੁਜ਼ਾਹਰੇ ਵੀ ਕੀਤੇ ਆ, ਸਾਰਾ ਕੁਝ ਜਿਹੜਾ ਹੋਇਆ ਆ, ਪਰ ਇਹ ਦੋਨਾਂ ਮੁਲਕਾਂ ਦੇ ਵਿੱਚ ਆਪਣੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਸੁਲਝਾਉਣ ਦੇ ਲਈ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਅੱਗੇ ਵਧਾਈਆਂ ਜਿਹੜੀਆਂ ਉਹ ਜਾ ਰਹੀਆਂ ਆ। ਸੋ ਇੰਡੀਅਨ ਜਿਹੜੇ ਧਰਤੀ ਦੇ ਉੱਤੇ ਪੰਜਾਬ ਨੂੰ ਖਾਲਿਸਤਾਨ ਬਣਾਉਣ ਦੀ ਜਿਹੜੀ ਮੰਗ ਆ, ਖਾਲਿਸਤਾਨ ਇੱਕ ਵੱਖਰੇ ਮੁਲਕ ਦੀ ਜਿਹੜੀ ਮੰਗ ਆ, ਉਸ ਨੂੰ ਜਿਹੜਾ ਉਹ ਲੈ ਕੇ ਟਰੂਡੋ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਭੰਡਿਆ ਜਾਂਦਾ ਰਿਹਾ ਆ ਵੀ ਉਹ ਬਹੁਤ ਜ਼ਿਆਦਾ ਜੀ ਇਹਨਾਂ ਦੇ ਨੇੜਤਾ ਸੀਗੀ, ਇਸ ਤਰੀਕੇ ਦੇ ਨਾਲ ਸੀਗਾ। ਪਰ ਅਫਸੋਸ ਵਾਲੀ ਗੱਲ ਆ ਵੀ ਸਥਿਤੀ ਜਿਹੜੀ ਇਸ ਤਰੀਕੇ ਦੇ ਵਿੱਚ ਕੈਨੇਡਾ ਦੇ ਵਿੱਚ ਦੁਬਾਰਾ ਜਿਹੜੀ ਉਹ ਪਹੁੰਚੀ ਆ ਵੀ ਕੈਨੇਡਾ ਆਪਣੀ ਧਰਤੀ ਦੇ ਉੱਤੇ ਮਾਰੇ ਗਏ ਜਿਹੜੇ ਇੱਕ ਐਕਟਿਵਿਸਟ ਆ, ਸਿੱਖ ਐਕਟਿਵਿਸਟ ਆ, ਕੈਨੇਡੀਅਨ ਸਿਟੀਜ਼ਨ ਆ, ਉਸ ਦੀ ਮੌਤ ਨੂੰ, ਉਸ ਦੀ ਅਸੈਸੀਨੇਸ਼ਨ ਨੂੰ ਐਡੀ ਜਲਦੀ ਜਿਹੜੀ ਉਹ ਭੁੱਲ ਰਹੀ ਹੈਗੀ ਆ।